ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਮੇਰੀ ਜਿੰਨੀ ਵੀ ਗੁਰੂ ਘਰ ਇਸ ਸਮੇਂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਜਿੰਨੀਆਂ ਵੀ ਮਾਵਾਂ ਭੈਣਾਂ ਬੈਠੀਆਂ, ਵੀਰ ਬੈਠੇ ਐ, ਮੇਰੀਆਂ ਸਾਰੀਆਂ ਮਾਵਾਂ ਭੈਣਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਸ਼ੁੱਕਰਵਾਰ ਨੂੰ ਸ਼ਾਇਦ ਮਹਾਰਾਜ ਨੇ ਸਮਾਗਮ ਦੀ ਸੇਵਾ ਲਈ ਸੀ ਔਰ ਉਸ ਦਿਨ ਸੂਰਬੀਰ ਬਚਨ ਕੇ ਬਲੀ, ਬਚਨ ਕਰੈ ਤੈ ਖਿਸਕ ਜਾਏ ਸੋਈ ਨਰ ਕੱਚਾ। ਸੋ ਯੋਧੇ ਸੂਰਮੇ ਹੁੰਦੇ ਆ ਜਿਹੜੇ ਆਪਣੇ ਬਚਨਾਂ ਦੇ ਉੱਤੇ ਪੂਰੇ ਉਤਰਦੇ ਆ। ਇਹ ਲਾ ਲਓ ਵੀ ਮੈਂ ਅੱਜ ਬਾਬਾ ਜੀ ਦੀ ਪ੍ਰੀਖਿਆ ਲਈ ਆ, ਆਪੇ ਹੀ ਮਹਾਰਾਜ ਨੇ ਕਲਾ ਵਰਤਾਈ। ਮੈਨੂੰ ਲੱਗਦਾ ਨਹੀਂ ਸੀ ਵੀ ਬਾਬਾ ਜੀ ਆਣਗੇ, ਪਰ ਬਾਬਾ ਜੀ ਨੇ ਜੇ ਉਸ ਦਿਨ ਜੈਕਾਰਾ ਛਡਾਇਆ ਸੀ ਤੇ ਬੜਾ ਮਨ ਖੁਸ਼ ਹੋਇਆ। ਬੜੇ ਸਮੇਂ ਬਾਅਦ ਅੱਜ ਵਾਕਈ ਵੀ ਕੋਈ ਸਿੰਘਾਂ ਦੀ ਸੰਗਤ ਮਿਲੀ ਵੀ ਜਿਹੜੇ ਸਿੰਘ ਆਪਣੇ ਬਚਨਾਂ ਦੇ ਪੂਰੇ ਉਤਰੇ ਆ। ਸੰਗਤ ਜੀ, ਅੰਬਾਲੇ ਸ਼ਹਿਰ ਤੋਂ ਮਾਨਵ ਚੌਂਕ ਉੱਥੋਂ ਬਾਬਾ ਜੀ ਆਏ ਆ, ਬਾਬਾ ਬਾਜ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਛਿਆਨਵੇਂ ਕਰੋੜੀ ਚੱਲਦਾ ਵੀਰ ਚੱਕਰਵਰਤੀ ਪੰਜਾਬ ਵਿਸ਼ਵ ਭਾਰਤ ਨਿਹੰਗ ਸਿੰਘਾਂ। ਸੋ ਬੁੱਢੇ ਦਲ ਤੋਂ ਬਾਬਾ ਬਾਜ ਸਿੰਘ ਜੀ ਆਏ ਆ। ਸੋ ਜਿੰਨੀ ਵੀ ਗੁਰੂ ਸਾਹਿਬ ਦੀ ਝੋਲੀ 'ਚ ਸੰਗਤ ਬੈਠੀ ਹੈ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਜਿੰਨਾ ਸਮਾਂ ਬਾਬਾ ਜੀ ਦੀ ਖੁਸ਼ੀ ਹੈ ਓਨਾ ਸਮਾਂ ਬਾਬਾ ਜੀ ਆਪ ਜੀ ਦੇ ਦਰਸ਼ਨ ਕਰਨਗੇ, ਵਿਚਾਰ ਕਰਨਗੇ। ਆਪ ਸਾਰੀ ਸੰਗਤ ਨੇ ਐਵੇਂ ਹੀ ਮਹਾਰਾਜ ਝੋਲੀ 'ਚ ਸੱਜ ਕੇ ਬੈਠੇ ਰਹਿਣਾ ਹੈ, ਬਾਬਾ ਜੀ ਦੇ ਵਿਚਾਰ ਸ਼ਰਵਣ ਕਰਨੇ ਹਨ। ਔਰ ਨਗਰ ਖੇੜੇ ਦੀ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ, ਭਾਈ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਗੁਰੂ ਘਰ ਆਓ। ਔਰ ਬਾਬਾ ਬਾਜ ਸਿੰਘ ਜੀ ਬੁੱਢਾ ਦਲ ਔਰ ਦਾਸ ਨੇ ਵੀ ਕਥਾ ਦੀ ਹਾਜ਼ਰੀ ਭਰਨੀ ਹੈ, ਉਹਨਾਂ ਦੇ ਆਪ ਜੀ ਵਿਚਾਰ ਜਿਹੜੇ ਹੈ ਉਹ ਸ਼ਰਵਣ ਕਰੋ। ਇੱਕ ਵਾਰ ਫਿਰ ਮੇਰੀ ਬੇਨਤੀ ਹੈ ਨਗਰ ਖੇੜੇ ਦੀ ਸਾਰੀ ਸੰਗਤ ਨੂੰ ਵੀ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਗੁਰੂ ਘਰ ਆਓ। ਔਰ ਬਾਬਾ ਬਾਜ ਸਿੰਘ ਜੀ ਬੁੱਢਾ ਦਲ ਸਪੈਸ਼ਲ ਅੰਬਾਲੇ ਤੋਂ ਆਪ ਜੀ ਦੇ ਜੋੜੇ ਝਾੜਨ ਆਏ ਹੈ, ਆਪ ਗੁਰੂ ਰੂਪ ਸੰਗਤ ਦੇ ਦਰਸ਼ਨ ਕਰਨ ਆਏ ਹੈ। ਆਪ ਜੀ ਉਹਨਾਂ ਦੇ ਆਇਆਂ ਦੀ ਲਾਜ ਰੱਖੋ, ਗੁਰੂ ਘਰ ਆਓ ਔਰ ਇਹ ਦੀਵਾਨਾਂ ਦੇ ਵਿੱਚ ਸ਼ਾਮਿਲ ਹੋਵੋ। ਸੋ ਕਿਉਂਕਿ ਰੋਜ਼-ਰੋਜ਼ ਇਹ ਸਮਾਂ ਨਹੀਂ ਬਣਦਾ, ਅੱਜ ਦੀਵਾਨ ਲੱਗੇ ਆਗਾਪੁਰ ਦੀ ਧਰਤੀ ਤੇ ਦੁਬਾਰਾ ਫੇਰ ਸ਼ਹੀਦਾਂ ਨੇ ਕਿਰਪਾ ਕੀਤੀ ਹੈ। ਸੋ ਸਾਰੀ ਸੰਗਤ ਨੇ ਜ਼ਰੂਰ ਆਓ ਵੱਧ ਤੋਂ ਵੱਧ ਭਾਈ। ਸੋ ਬਾਬਾ ਜੀ ਦੇ ਵਿਚਾਰ ਸੁਣੋ, ਜਿੰਨਾ ਸਮਾਂ ਬਾਬਾ ਜੀ ਦੀ ਖੁਸ਼ੀ ਹੈ, ਅੱਧਾ ਘੰਟਾ ਘੰਟਾ ਬਾਬਾ ਜੀ ਆਪਣੇ ਵਿਚਾਰ ਰੱਖਣਗੇ। ਖੁੱਲ੍ਹਾ ਸਮਾਂ ਬਾਬਾ ਜੀ ਦਾ। ਮਹਾਂਪੁਰਸ਼ ਬਾਬਾ ਗੁਰਮੁਖ ਸਿੰਘ ਜੀ ਹਾਜ਼ਰੀ ਭਰ ਰਹੇ ਆ, ਦਾਸ ਦੇ ਨਾਲ ਮਹਾਂਪੁਰਸ਼ ਬਾਬਾ ਜਗਮੀਤ ਸਿੰਘ ਜੀ ਜੰਡਲੀ ਉਹ ਵੀ ਆਏ ਹੈ, ਜੀ ਆਇਆਂ ਨੂੰ ਦਾਸ ਵੱਲੋਂ। ਔਰ ਵੀਰ ਹਨੀ ਵੀਰ ਆਏ ਹੈ, ਹਿਮਾਂਸ਼ੂ ਭਰਾ ਆਏ ਆ ਆਪਣੇ। ਮਹਾਰਾਜ ਇਹਨਾਂ ਨੂੰ ਵੀ ਸਿੱਖੀ ਦੀ ਦਾਤ ਬਖਸ਼ੇ, ਦਾਸ ਇਹਨਾਂ ਦਾ ਵੀ ਜੀਓ ਆਇਆਂ ਕਰਦਾ ਹੈ, ਦਾਸ ਦੇ ਪਿਆਰ ਪਿੱਛੇ ਮਹਾਰਾਜ ਦੇ ਸਤਿਕਾਰ ਵਾਸਤੇ ਆਉਂਦੇ ਹੈ। ਸੋ ਸੰਗਤ ਜੀ, ਹੁਣ ਬਾਬਾ ਬਾਜ ਸਿੰਘ ਜੀ ਆਪ ਜੀ ਦੇ ਸਨਮੁਖ ਹੋਣਗੇ। ਆਪ ਸਾਰੀ ਸੰਗਤ ਐਵੇਂ ਸੱਜ ਕੇ ਬੈਠੇ ਰਹੋ, ਬਾਬਾ ਜੀ ਦੇ ਵਿਚਾਰ ਸ਼ਰਵਣ ਕਰੋ। ਬਾਬਾ ਜੀ ਨੇ ਕਿਹਾ ਸੀ ਮੈਂ ਐਤਵਾਰ ਨੂੰ ਹਾਜ਼ਰੀ ਭਰਾਂਗਾ, ਉਹ ਬਚਨਾਂ ਤੇ ਅੱਜ ਪੂਰੇ ਉਤਰ ਕੇ ਆਏ ਹੈ।
ਸੋ ਬੜੀ ਵੱਡੀ ਕਿਰਪਾ ਹੈ, ਇੰਨੀ ਦੂਰੋਂ ਆਏ ਆ। ਆਪ ਸਾਰੀ ਸੰਗਤ ਨੇ ਬੇਨਤੀ ਪ੍ਰਵਾਨ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਾਬਾ ਜੀ ਦੇ ਜੀਓ ਆਇਆਂ ਵਿੱਚ ਇੱਕ ਜੈਕਾਰਾ ਚੜ੍ਹਦੀ ਕਲਾ ਵਾਲਾ ਆਪਾਂ ਛੱਡੀਏ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਾਜ ਸਿੰਘ ਜੀ।